ਅਮਰੀਕਾ ਦੇ ਵਿੱਚੋਂ DEPORT ਹੋ ਕੇ ਆਏ ਪੰਜਾਬੀਆਂ ਦੇ ਬਾਰੇ ਹਰ ਰੋਜ਼ ਕੋਈ ਨਾ ਕੋਈ ਇਹੋ ਜਿਹੀ ਖਬਰ ਆਉਂਦੀ ਆ, ਜਾਣਕਾਰੀ ਆਉਂਦੀ ਹੈ ਵੀ ਸੱਚੀ ਮੁੱਚੀ ਮੈਂ ਤਾਂ ਹਿੱਲ ਜਾਂਦਾ। ਇਸ ਕਰਕੇ ਹਿੱਲ ਜਾਂਦਾ ਵੀ ਸਾਡਾ ਕੋਈ ਰਿਸ਼ਤੇਦਾਰ ਤਾਂ ਭਾਵੇਂ ਸਾਡਾ ਆਪਣਾ ਨਿੱਜੀ ਪਰਿਵਾਰਕ ਮੈਂਬਰ ਤਾਂ ਭਾਵੇਂ ਨਹੀਂ ਫਸਿਆ, ਨਹੀਂ ਲੁੱਟਿਆ ਗਿਆ, ਪਰ ਤੁਸੀਂ ਵੀ ਤਾਂ ਸਾਡੇ ਪਰਿਵਾਰਕ ਮੈਂਬਰ ਹੋ, ਤੁਸੀਂ ਵੀ ਤਾਂ ਮੇਰੇ ਭੈਣ ਭਰਾ ਹੋ। ਤੁਹਾਡੇ ਘਰ ਦੇ ਵਿੱਚ ਜੇਕਰ ਸੱਥਰ ਵਿਛਿਆ ਹੋਵੇ ਤਾਂ ਮੈਨੂੰ ਚਾਅ ਨਹੀਂ ਹੋਣਾ, ਜੇ ਤੁਹਾਡੀ ਜ਼ਮੀਨ ਵਿਕ ਗਈ ਹੋਵੇ ਤਾਂ ਮੈਨੂੰ ਖੁਸ਼ੀ ਨਹੀਂ ਹੋਣੀ। ਨਾ ਮੇਰਾ ਇਹਦੇ ਵਿੱਚ ਕੋਈ ਸਵਾਰਥ ਆ। ਤੇ ਖਬਰਾਂ ਤਾਂ ਬਹੁਤ ਸਾਰੀਆਂ। ਖਬਰ ਇਹ ਵੀ ਆ ਕਿ ਦਿੱਲੀ ਦੀ ਮੁੱਖ ਮੰਤਰੀ ਉਹ ਬੀਬੀ ਬਣੀ ਆ ਜਿਨ੍ਹਾਂ ਦਾ ਸਬੰਧ RSS ਦੇ ਨਾਲ ਆ ਤੇ ਪਹਿਲੀ ਵਾਰ ਵਿਧਾਇਕਾ ਬਣੇ ਤੇ ਸ਼ਾਲੀਮਾਰ ਬਾਗ ਤੋਂ ਜਿੱਤ ਕੇ ਤੇ ਉਹਨੇ ਮੁੱਖ ਮੰਤਰੀ ਦੀ ਕੁਰਸੀ ਸਾਂਭ ਲਈ ਆ। ਖਬਰ ਤਾਂ ਇਹ ਵੀ ਆ ਕਿ ਪੰਜਾਬ ਦੇ ਵਿੱਚ ਜਥੇਦਾਰਾਂ ਦੀ ਆਪਸ 'ਚ ਲੜਾਈ ਚੱਲ ਰਹੀ ਆ। ਖਬਰ ਤਾਂ ਇਹ ਵੀ ਆ ਕਿ ਪ੍ਰਧਾਨਗੀਆਂ ਤੋਂ ਅਸਤੀਫੇ ਦਿੱਤੇ ਜਾ ਰਹੇ ਆ ਤੇ ਖਬਰ ਤਾਂ ਇਹ ਵੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬਦਲਣ ਦੀ ਚਰਚਾ। ਪਰ ਇਹਨਾਂ ਖਬਰਾਂ ਤੋਂ ਵੱਧ ਮੈਂ ਨਿੱਜੀ ਤੌਰ ਤੇ ਮਹਿਸੂਸ ਕਰਦਾ ਕਿ ਤੁਹਾਨੂੰ ਬਚਾਉਣਾ ਤੇ ਤੁਹਾਨੂੰ ਜਗਾਉਣਾ ਵੱਧ ਜ਼ਿੰਮੇਵਾਰੀ ਵਾਲੀ ਗੱਲ ਆ। ਤੁਹਾਡੀ ਜ਼ਮੀਨ ਬਚੀ ਰਹੂਗੀ, ਨਾ ਮੈਂ ਉਹਦੇ ਵਿੱਚ ਜਾ ਕੇ ਮੱਕੀ ਬੀਜਣੀ ਤੇ ਨਾ ਮੈਂ ਕਣਕ ਤੇ ਨਾ ਝੋਨਾ ਲਾਉਣਾ। ਪਰ ਮੈਨੂੰ ਇਸ ਗੱਲ ਦੀ ਤਸੱਲੀ ਆ ਕਿ ਤੁਹਾਡੇ ਕੋਲੇ ਜੋ ਹੈ ਉਹ ਤਾਂ ਬਚਿਆ ਨਾ। ਮੈਨੂੰ ਇਸ ਗੱਲ ਦੀ ਤਸੱਲੀ ਹੋਊਗੀ ਕਿ ਭੈਣ ਦਾ ਵੀਰ ਆ ਜਿਹੜਾ, ਉਹ ਉੱਥੇ ਜਾ ਕੇ ਖੱਜਲ ਹੋ ਕੇ, ਧੱਕੇ ਖਾ ਕੇ, ਡਾਂਗਾਂ ਖਾ ਕੇ, ਭੁੱਖਾ ਰਹਿ ਕੇ ਮੁੜਿਆ ਤਾਂ ਨਹੀਂ। ਉਹਦੇ ਚਿਹਰੇ ਦੇ ਉੱਤੇ ਮਾੜੀ ਮੋਟੀ ਰੌਣਕ ਤਾਂ ਹੈ, ਬਰਬਾਦ ਤਾਂ ਨਹੀਂ ਹੋਇਆ। ਤੇ ਪਰ ਜਿਹੜੀਆਂ ਖਬਰਾਂ ਆ ਰਹੀਆਂ ਉਹ ਬਰਬਾਦੀ ਦੀਆਂ ਉਦਾਹਰਨਾਂ ਬਿਆਨ ਕਰਦੀਆਂ। ਹੁਣ ਇੱਕ ਉਦਾਹਰਨ ਸੁਣੋ। ਜਿਹੜੇ ਮੁੰਡੇ ਆਏ ਆ DEPORT ਹੋ ਕੇ, ਉਹਨਾਂ ਦੇ ਵਿੱਚ ਇੱਕ ਮੰਨੂ ਮਾਛੀ ਪਿੰਡ ਆ ਫਿਰੋਜ਼ਪੁਰ ਦੇ ਕੋਲ। ਫਿਰੋਜ਼ਪੁਰ ਦੇ ਵਿੱਚ ਮੰਨੂ ਮਾਛੀ ਪਿੰਡ ਆ ਤੇ ਮੁੰਡੇ ਦਾ ਨਾਂ ਹੈਗਾ ਲਵਲੀ, ਜਿਹੜਾ ਕਿ DEPORT ਹੋ ਕੇ ਆਇਆ। ਇਸ ਮੁੰਡੇ ਦੇ ਕੋਲੇ 2 ਕਿੱਲੇ ਜ਼ਮੀਨ ਆ। ਇਹਦੇ ਪਿਤਾ ਜੀ ਸਤਿਕਾਰਯੋਗ ਸਰਦਾਰ ਪਿਆਰਾ ਸਿੰਘ ਨੇ ਜਾਣਕਾਰੀ ਦਿੱਤੀ ਆ। ਉਹ ਕਹਿੰਦੇ ਜੀ ਸਾਡੇ ਕੋਲੇ 2 ਕਿੱਲੇ ਜ਼ਮੀਨ ਆ, 2 ਦੀ 2 ਕਿੱਲੇ ਜ਼ਮੀਨ ਅਸੀਂ ਏਜੰਟ ਦੇ ਨਾਂ ਤੇ ਲਵਾਤੀ। ਵੇਖੋ ਕਿੰਨਾ ਵੱਡਾ ਸਮਝੌਤਾ, 2 ਦੀ 2 ਕਿੱਲੇ ਜ਼ਮੀਨ, 2 ਏਕੜ ਜ਼ਮੀਨ ਏਜੰਟ ਦੇ ਨਾਂ ਤੇ ਲਵਾਤੀ ਤੇ ਬਾਕੀ ਪੈਸੇ ਕਿਸ਼ਤਾਂ ਦੇ ਵਿੱਚ ਦੇਣੇ ਮੁਕੱਰਰ ਕਰ ਲਏ। ਹੁਣ ਜੇ 1 ਏਕੜ ਦਾ ਆਪਾਂ ਘੱਟ ਤੋਂ ਘੱਟ ਵੀ ਮੁੱਲ ਲਾਈਏ, ਵੈਸੇ ਤਾਂ ਹੁਣ 25-30 ਲੱਖ ਨੂੰ ਹਰ ਪਿੰਡ ਦੇ ਵਿੱਚ ਹੀ ਕਿੱਲਾ, ਘੱਟੋ ਘੱਟ ਦੀ ਗੱਲ ਕਰਦਾ ਮੈਂ, ਤੁਸੀਂ 20 ਲੱਖ ਹੀ ਲਾਓ, 2 ਕਿੱਲੇ 40 ਲੱਖ ਦੇ, ਤੇ ਬਾਕੀ ਪੈਸੇ ਉਹ ਕਹਿੰਦੇ ਜੀ ਅਸੀਂ ਕਿਸ਼ਤਾਂ ਦੇ ਵਿੱਚ ਦੇ ਦਿਆਂਗੇ। ਮਤਲਬ 2 ਏਕੜ ਜ਼ਮੀਨ ਸੀ ਉਹ ਤਾਂ ਗਈ। ਤੇ ਮੁੰਡੇ ਦੇ ਨਾਲ ਕੀ ਕੁਝ ਹੋਇਆ? ਫਿਰੋਜ਼ਪੁਰ ਤੋਂ ਨਿਕਲਿਆ ਦਿੱਲੀ, ਦਿੱਲੀਓਂ ਗਿਆ ਬੰਬੇ, ਬੰਬੇ ਤੋਂ ਗਿਆ ਉਹ ਸਪੇਨ, ਸਪੇਨ ਤੋਂ ਫਿਰ ਵੱਖ-ਵੱਖ ਹੋਰ ਥਾਵਾਂ ਦੇ ਉੱਤੇ ਗਿਆ। ਤੇ ਅੱਜ ਹਾਲਾਤ ਇਹ ਆ ਵੀ ਕੋਲੰਬੀਆ ਦੇ ਵਿੱਚ ਉਹਨੂੰ 5 ਦਿਨ ਰੱਖਿਆ ਗਿਆ, ਉਹਨੂੰ ਸਪੇਨ ਵੀ ਲੈ ਕੇ ਗਏ ਆ, ਟੈਕਸੀ ਦੇ ਨਾਲ ਉਹਨੂੰ ਵੈਨਜ਼ੂਏਲਾ ਵੀ ਲੈ ਕੇ ਗਏ ਆ। ਫਿਰ ਜਦੋਂ ਉਹ ਉੱਥੇ ਪਹੁੰਚਿਆ ਮੈਕਸੀਕੋ ਬਾਰਡਰ ਦੇ ਉੱਤੇ, ਕਹਿੰਦਾ ਜੀ ਮੈਂ 1 ਫਰਵਰੀ ਨੂੰ ਪਹੁੰਚਿਆ, ਨਾਲ ਦੀ ਨਾਲ ਹੀ ਜਦੋਂ ਮੈਂ ਬਾਰਡਰ ਪਾਰ ਕੀਤਾ ਮੈਨੂੰ ਉੱਥੇ ਪੁਲਿਸ ਨੇ ਫੜ ਲਿਆ ਤੇ ਫਿਰ ਮੈਨੂੰ ਇੱਧਰਲੇ ਪਾਸੇ ਨੂੰ ਭੇਜਤਾ। ਤੇ ਹੁਣ ਇਸ ਨੌਜਵਾਨ ਦੇ, ਲਵਲੀ ਦੇ ਪਿਤਾ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਏਜੰਟ ਦੇ ਉੱਤੇ ਪੁਲਿਸ ਕਾਰਵਾਈ ਕਰੇ, ਅਸੀਂ ਤਾਂ ਖਾਣ ਵੱਲੋਂ ਬੈਠੇ ਆ, ਸਾਨੂੰ ਖਾਣ ਦੇ ਲਾਲੇ ਪੈ ਗਏ ਆ, ਭੁੱਖੇ ਮਰ ਰਹੇ ਆ। ਇਹ ਗੱਲ ਮੈਂ ਕਹਿਣੀ ਨਹੀਂ ਚਾਹੁੰਦਾ ਸੀ, ਭੁੱਖੇ ਮਰ ਰਹੇ ਆ।
2 ਕਿੱਲੇ ਜ਼ਮੀਨ ਦੇ ਕੇ ਅਸੀਂ ਗਏ ਆ। ਏਜੰਟਾਂ ਨੂੰ ਬੇਨਤੀ ਆ ਯਾਰ, ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ, ਤੁਸੀਂ ਡੈਣਾਂ ਤੋਂ ਵੀ ਭੈੜੇ ਆ, ਸਭ ਕੁਝ ਹੀ ਲੁੱਟ ਕੇ ਲੈ ਜਾਂਦੇ ਯਾਰ। ਤੁਸੀਂ ਇੰਨੇ ਲਾਲਚੀ ਲਾਹਣਤੀ ਲੋਕ ਹੋ, ਤੁਸੀਂ ਇੰਨੇ ਘਟੀਆ ਕਿਰਦਾਰ ਵਾਲੇ ਲੋਕ ਆ ਤੁਸੀਂ। ਕਿਸੇ ਦੀ ਭੈਣ ਦੇ ਹੱਥ ਪੀਲੇ ਹੁੰਦੇ ਹਨ ਜਾਂ ਨਹੀਂ ਹਨ, ਇਹ ਤੁਹਾਨੂੰ ਫਿਕਰ ਹੀ ਕੋਈ ਨਹੀਂ। ਕਿਸੇ ਦੀ ਮਾਂ ਮਰਦੀ, ਕਿਸੇ ਦਾ ਪਿਓ ਮਰਦਾ ਝੋਰੇ ਦੇ ਵਿੱਚ, ਤੁਹਾਨੂੰ ਫਿਕਰ ਹੀ ਕੋਈ ਨਹੀਂ। ਤੁਹਾਨੂੰ ਇਹ ਆ ਵੀ ਸਾਡੀ ਇੱਕ ਕੜੀ ਬਣੀ ਆ, ਇਧਰੋਂ ਇੰਨੇ ਪੈਸੇ, ਇਧਰੋਂ ਇੰਨੇ ਪੈਸੇ, ਇਧਰੋਂ ਇੰਨੇ ਪੈਸੇ, ਬਸ ਆਹ ਕੁਝ ਚੱਲੀ ਜਾਵੇ। ਹੁਣ ਇਹ ਨੌਜਵਾਨ ਲਵਲੀ ਵਰਗੇ ਪਤਾ ਨਹੀਂ ਕਿੰਨੇ ਹੋਰ ਹੋਣਗੇ। ਕਿਸੇ ਦੀ ਜ਼ਮੀਨ ਵਿਕ ਗਈ, ਕਿਸੇ ਦੀ ਜ਼ਮੀਨ ਏਜੰਟ ਲੈ ਗਿਆ, ਕਿਸੇ ਦੀ ਜ਼ਮੀਨ ਗਹਿਣੇ ਪਈ ਆ, ਕਿਸੇ ਦੇ ਸ਼ਾਹੂਕਾਰ ਤੋਂ ਪੈਸੇ ਲਏ ਆ, ਪਰ ਉਹਨਾਂ ਦੇ ਵਿੱਚੋਂ ਬਹੁਤੇ ਬਿਆਨ ਨਹੀਂ ਕਰਦੇ ਸਾਡੇ ਨਾਲ ਹੋ ਕੀ ਕੁਝ ਗਿਆ। ਸਿਆਸਤ ਕਿਵੇਂ ਚੱਲਦੀ ਆ? ਪੰਜਾਬ ਦੀ ਸਰਕਾਰ ਇਹ ਗੱਲ ਕਹਿੰਦੀ ਵੀ ਭਾਈ ਅੰਮ੍ਰਿਤਸਰ ਨੂੰ ਬਦਨਾਮ ਕੀਤਾ ਜਾ ਰਿਹਾ ਇੱਥੇ ਜਹਾਜ਼ ਲਿਆ ਲਿਆ ਕੇ। ਕਾਂਗਰਸ ਇਹ ਗੱਲ ਕਹਿੰਦੀ ਪੰਜਾਬ ਦੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਮਨੁੱਖੀ ਤਸਕਰੀ ਰੋਕ ਨਹੀਂ ਸਕੀ। ਬੀਜੇਪੀ ਇਹ ਗੱਲ ਕਹਿੰਦੀ ਵੀ ਭਾਈ ਇਹ ਤਾਂ ਜਾਣਬੁੱਝ ਕੇ ਭਗਵੰਤ ਮਾਨ ਦੇ ਵੱਲੋਂ ਇੱਕ ਬਖੇੜਾ ਖੜਾ ਕੀਤਾ ਜਾ ਰਿਹਾ। ਪਰ ਹਕੀਕਤ ਕੀ ਆ? ਇਹ ਕੇਂਦਰ ਦੇ ਸੂਤਰ ਕਹਿੰਦੇ, ਮੈਂ ਨਹੀਂ ਗੱਲ ਕਹਿੰਦਾ, ਗੌਰ ਨਾਲ ਸੁਣਿਓ। ਅਸੀਂ ਕਹਿੰਦੇ 3 ਜਹਾਜ਼ ਪੰਜਾਬ ਦੇ ਵਿੱਚ ਕਿਉਂ ਆਏ? ਉਹ ਕਹਿੰਦੇ ਇਸ ਤੋਂ ਪਹਿਲਾਂ ਵੀ 20 ਆਏ, ਸਾਨੂੰ ਪਤਾ ਹੀ ਨਹੀਂ ਲੱਗਿਆ, ਅਸੀਂ ਤਾਂ ਧੋਖੇ ਦੇ ਵਿੱਚ ਆ, ਭਰਮ ਦੇ ਵਿੱਚ ਆ। ਇਹ ਤਿੰਨਾਂ ਦਾ ਵੀ ਸ਼ਾਇਦ ਸਾਨੂੰ ਤਾਂ ਪਤਾ ਲੱਗਾ ਕਿਉਂਕਿ ਅਮਰੀਕਾ ਨੇ ਆਪਣੇ ਫੌਜੀ ਜਹਾਜ਼ ਭੇਜੇ। ਜੇ ਕਿਤੇ ਆਮ ਸਿਵਲ ਜਹਾਜ਼ ਹੁੰਦੇ ਤਾਂ ਸ਼ਾਇਦ ਸਾਨੂੰ ਪਤਾ ਹੀ ਨਹੀਂ ਲੱਗਦਾ। ਮਈ 2020 ਤੋਂ ਲੈ ਕੇ ਹੁਣ ਤੱਕ ਕੇਂਦਰ ਦੇ ਸੂਤਰ ਕਹਿੰਦੇ, ਸਰਕਾਰੀ ਸੂਤਰ ਕਹਿੰਦੇ ਆ, ਮਈ 2020 ਤੋਂ ਲੈ ਕੇ ਹੁਣ ਤੱਕ 23 ਦੇ ਕਰੀਬ ਉਡਾਣਾਂ ਆਈਆਂ ਭਾਰਤ ਦੇ ਵਿੱਚ DEPORT ਕੀਤੇ ਗਏ ਬੰਦਿਆਂ ਨੂੰ ਲੈ ਕੇ ਅਮਰੀਕਾ ਤੋਂ। ਉਹਨਾਂ 23 ਦੇ ਵੱਲੋਂ ਹੀ ਉਤਰਿਆ ਕਿੱਥੇ ਗਿਆ? ਅੰਮ੍ਰਿਤਸਰ ਦੇ ਵਿੱਚ। ਅਸੀਂ ਤਿੰਨਾਂ ਨੂੰ ਰੋਨੇ ਆ, ਉਹ 20 ਹੋਰ ਗਿਣਾਈ ਜਾਂਦੇ ਆ। ਉਹ ਕਹਿੰਦੇ ਜੀ 23 ਹੁਣ ਤੱਕ ਉਡਾਣਾਂ ਆਈਆਂ, DEPORT ਕੀਤੇ ਗਏ ਬੰਦੇ 23 ਜਹਾਜ਼ਾਂ ਦੇ ਵਿੱਚ ਭੇਜੇ ਗਏ ਆ ਮਈ 2020 ਤੋਂ ਲੈ ਕੇ ਹੁਣ ਤੱਕ। ਤੇ ਭਾਈ ਸਾਨੂੰ ਤਾਂ ਹੁਣ ਪਤਾ ਲੱਗਾ ਇਹਦੇ ਤੇ ਰਾਜਨੀਤੀ ਹੋ ਗਈ ਆ, ਇਹਦੇ ਉੱਤੇ ਡਰਾਮੇਬਾਜ਼ੀ ਚੱਲ ਰਹੀ ਆ। ਤੇ ਡਰਾਮੇਬਾਜ਼ੀ ਕਰਨ ਵਾਲੇ ਕੌਣ ਆ? ਜਿਨ੍ਹਾਂ ਨੂੰ ਅਸੀਂ ਕਤਾਰ ਦੇ ਵਿੱਚ ਖੜ ਕੇ ਵੋਟਾਂ ਪਾਈਆਂ। ਲਵਲੀ ਨੇ ਵੀ ਪਾਈਆਂ ਹੋਣੀਆਂ, ਉਹਦੇ ਪਿਤਾ ਪਿਆਰਾ ਸਿੰਘ ਨੇ ਵੀ ਪਾਈਆਂ ਹੋਣੀਆਂ। ਮੈਂ ਤਾਂ ਇਸ ਗੱਲ ਦੇ ਉੱਤੇ ਭਾਵੁਕ ਆ। ਸੱਚੀ ਗੱਲ ਇਹ ਆ ਵੀ ਯਾਰ ਬੰਦਾ ਕਮਾਉਣ ਦੇ ਲਈ ਵੱਖ-ਵੱਖ ਥਾਵਾਂ ਤੇ ਜਾਂਦਾ, ਤਰੀਕਾ ਗਲਤ ਆ ਬਿਲਕੁਲ, ਲਵਲੀ ਦਾ ਤਰੀਕਾ ਵੀ ਗਲਤ ਆ। ਬਾਕੀ ਜਿਹੜੇ ਨੌਜਵਾਨ ਹੁਣ ਤੱਕ ਆਏ ਆ, ਮੈਂ ਗਿਣਤੀ ਕੀਤੀ ਅੱਜ, ਮੇਰਾ ਖਿਆਲ ਵੀ 125 ਤੋਂ ਵੱਧ ਪੰਜਾਬੀ ਨੌਜਵਾਨ ਆ ਤਿੰਨਾਂ ਜਹਾਜ਼ਾਂ ਦੇ ਵਿੱਚ ਜਿਹੜੇ ਆਏ ਆ। ਉਹਦੇ ਵਿੱਚ ਹਰਿਆਣੇ ਦੇ ਆ ਜਿਹੜੇ ਉਹ 110 ਆ, 74 ਗੁਜਰਾਤ ਦੇ ਆ ਜਿਹੜੇ ਤਿੰਨਾਂ ਜਹਾਜ਼ਾਂ ਦੇ ਵਿੱਚ ਆਏ ਆ। ਪਰ ਕਿਉਂਕਿ ਮੈਂ ਪੰਜਾਬੀ ਆ, ਤੁਸੀਂ ਪੰਜਾਬੀ ਆ, ਅਸੀਂ ਸਾਰੇ ਪੰਜਾਬੀ, ਵੈਸੇ ਸਾਰੇ ਹੀ ਸਾਡੇ ਸਤਿਕਾਰਯੋਗ ਆ, ਅਸੀਂ ਪੰਜਾਬ ਦੀ ਗੱਲ ਘਰੋੜ ਕੇ ਚਿੱਥ ਕੇ ਤਾਂ ਕਰਦੇ ਆ। ਬੰਦਾ ਕਿਉਂ ਜਾਂਦਾ ਬਾਹਰ? ਕਿ ਭਾਈ ਮੈਂ ਕਮਾਊਂਗਾ, ਜ਼ਮੀਨ ਵਧਾਵਾਂਗੇ, ਘਰ ਪੱਕਾ ਪਾਵਾਂਗੇ, ਬੇਬੇ ਦੇ ਗੋਡੇ ਬਦਲਾਵਾਂਗੇ, ਬਾਪੂ ਦਾ ਆਪਰੇਸ਼ਨ ਕਰਾਵਾਂਗੇ, ਜੋ ਕਰਜ਼ੇ ਉਹ ਲਾਵਾਂਗੇ, ਜ਼ਿੰਦਗੀ ਥੋੜੀ ਜਿਹੀ ਸੁੱਖਾਂ ਲਿੱਦੀ ਕਰਾਂਗੇ। ਪਰ ਜਿਹੜੀ 2 ਏਕੜ ਜ਼ਮੀਨ ਚਲੀ ਗਈ, ਜੇ ਏਜੰਟ ਦੀ ਬਾਂਹ ਨੂੰ ਵੱਟ ਚੜ ਗਿਆ, ਜੇ ਏਜੰਟ ਮੰਨ ਲਓ ਅੰਦਰ ਵੀ ਚਲਾ ਜਾਵੇ, ਤਾਂ ਕੀ ਉਹ ਇੰਨੇ ਪੈਸੇ ਮੋੜ ਦੇਊਗਾ ਕਿ ਭਾਈ ਤੁਸੀਂ 2 ਕਿੱਲੇ ਜ਼ਮੀਨ ਦੁਬਾਰਾ ਲੈ ਲਓ? ਜਾਂ ਕੀ ਤੁਹਾਡੇ ਕੋਲੇ ਦੁਬਾਰਾ ਪੈਸੇ ਜੇ ਆ ਜਾਣ, ਅੱਧ ਪਚੱਧੇ ਵੀ ਆ ਜਾਣ, ਮੈਂ ਸਮਝਦਾ ਹੁੰਦਾ ਬਹੁਤ ਵੱਡੀ ਗੱਲ ਆ।
ਕੀ ਜ਼ਮੀਨ ਦਾ ਭਾਅ ਉੱਥੇ ਹੀ ਖੜਾ ਹੁੰਦਾ ਕਿ ਆਪਾਂ ਉਹ 2 ਕਿੱਲੇ ਦੁਬਾਰਾ ਲੈ ਲਈਏ? ਮੇਰਾ ਇੱਕ ਜਾਣਕਾਰ ਆ, ਮੇਰਾ ਬਹੁਤ ਸਤਿਕਾਰਯੋਗ ਵੀਰ ਆ, ਉਹ ਏਜੰਟ ਦੇ ਇੱਕ ਵਾਰ ਇਵੇਂ ਅੜਿੱਕੇ ਆ ਗਿਆ। ਏਜੰਟ ਨੇ ਉਹਨੂੰ ਇਹ ਗੱਲ ਕਹਿਤੀ, ਕਹਿੰਦਾ ਜੀ ਤੇਰਾ ਵੀਜ਼ਾ ਲੱਗਾ ਪਿਆ, ਬਸ ਵੀਜ਼ਾ ਲੱਗ ਕੇ ਆ ਗਿਆ ਸਮਝ ਲਓ, ਅਗਲੇ ਹਫ਼ਤੇ ਤੱਕ ਪੈਸੇ ਤਿਆਰ ਰੱਖ। ਹੁਣ ਮਾਤੜ ਬੰਦਾ, ਉਹਦੇ ਕੋਲੇ ਕਿੱਥੇ ਪੈਸੇ? ਉਹਨਾਂ ਨੇ ਕੀ ਕੀਤਾ ਜੀ, ਆਪਦੀ ਜ਼ਮੀਨ ਸਸਤੇ ਭਾਅ ਦੇ ਉੱਤੇ ਵੇਚਤੀ। ਉਦਾਹਰਨ ਦੇ ਤੌਰ ਦੇ ਉੱਤੇ ਪਿੰਡ ਦੇ ਵਿੱਚ ਚੱਲਦਾ ਹੋਵੇ 25 ਲੱਖ ਨੂੰ ਕਿੱਲਾ, ਕਾਹਲੀ ਕਾਹਲੀ ਦੇ ਵਿੱਚ ਵੀ ਪੈਸਿਆਂ ਦਾ ਪ੍ਰਬੰਧ ਕਰਕੇ ਕੈਨੇਡਾ ਦਾ ਵੀਜ਼ਾ ਲੱਗ ਗਿਆ, ਦੇਣੇ ਆ। ਉਹਨੇ ਮੇਰਾ ਖਿਆਲ ਵੀ 20-21 ਲੱਖ ਰੁਪਈਏ ਨੂੰ ਕਿੱਲਾ ਵੇਚਤਾ। ਪੈਸੇ ਘਰੇ ਰੱਖ ਲਏ ਵੀ ਜਦੋਂ ਉਹ ਪਾਸਪੋਰਟ ਫੜਾਊਗਾ ਤੇ ਆਪਾਂ ਉਹਨੂੰ ਇਹ ਫੜਾ ਦੇਣੇ, ਪੈਸੇ ਫੜਾ ਦੇਣੇ ਆ। ਪਰ ਵੀਜ਼ਾ ਲੱਗਾ ਨਹੀਂ, ਪੈਸੇ ਘਰ ਦੇ ਵਿੱਚ ਪਏ ਆ, ਜ਼ਮੀਨ ਆਪਣੀ ਵਿਕ ਗਈ ਆ। ਹੁਣ 21 ਲੱਖ ਨੂੰ ਕਿੱਲਾ ਕੋਈ ਦਿੰਦਾ ਨਹੀਂ ਪਿੰਡ ਦੇ ਵਿੱਚ। ਜ਼ਮੀਨ ਦੀ ਕੀਮਤ ਜਦੋਂ ਹੁਣ ਪੁੱਛਦੇ ਆ, ਕਹਿੰਦੇ ਜੀ 30 ਲੱਖ ਨੂੰ ਕਿੱਲਾ, 27 ਲੱਖ ਨੂੰ ਕਿੱਲਾ, 26 ਲੱਖ ਨੂੰ ਕਿੱਲਾ। ਉਹ ਬੰਦਾ ਜਿਹਦੀ ਕੁਝ ਦਿਨ ਪਹਿਲਾਂ ਜ਼ਮੀਨ ਸੀ ਤੇ ਅੱਜ ਉਹਦੇ ਕੋਲੇ ਜ਼ਮੀਨ ਹੈ ਨਹੀਂ, ਤੇ ਉਹੀ ਜ਼ਮੀਨ ਲੈਣੀ ਹੋਵੇ ਜਾਂ ਪਿੰਡ ਦੇ ਵਿੱਚ ਉਰੇ ਪਰੇ ਵੀ ਕੋਈ ਲੈਣੀ ਹੋਵੇ, ਜ਼ਮੀਨ ਨਹੀਂ ਮਿਲ ਰਹੀ, ਧਰਤੀ ਨਹੀਂ ਮਿਲ ਰਹੀ। ਮੇਰੀ ਬੇਨਤੀ ਸਿਰਫ ਇਹ, ਆਪਣੀਆਂ ਜ਼ਮੀਨਾਂ ਬਚਾਓ। ਮੇਰੀ ਬੇਨਤੀ ਸਿਰਫ ਇਹ ਆ ਕਿ ਆਪਣਾ ਜੋ ਕੱਚਾ ਪੱਕਾ ਜਿਵੇਂ ਵੀ ਘਰ ਆ ਉਹਨੂੰ ਬਚਾਓ। ਮੇਰੀ ਬੇਨਤੀ ਇਹ ਆ ਕਿ ਘੱਟ ਖਾ ਲਓ। ਮੈਨੂੰ ਕੋਈ ਫਾਇਦਾ ਨਹੀਂਗਾ ਇਹ ਗੱਲਾਂ ਕਰੇ ਦਾ, ਰੌਲਾ ਪਾਏ ਦਾ। ਮੈਂ ਚਾਹੁੰਦਾ ਜੀ ਕਿ ਤੁਹਾਡੇ ਘਰਾਂ ਦੇ ਵਿੱਚ ਅੱਥਰੂ ਨਾ ਡਿੱਗਣ, ਤੁਹਾਡੇ ਘਰਾਂ ਦੇ ਵਿੱਚ ਸੱਥਰ ਨਾ ਵਿਛਣ। ਜੇ ਤੁਹਾਡੇ ਡਾਂਗਾਂ ਪੈਂਦੀਆਂ ਪਨਾਮਾ ਦੇ ਜੰਗਲਾਂ 'ਚ ਜਾ ਕੇ, ਤਾਂ ਉਹ ਮੇਰੇ ਥੋੜ੍ਹੀ ਵੱਜਦੀਆਂ, ਪਰ ਤੁਹਾਡੀ ਪੀੜ ਤਾਂ ਮੇਰੀ ਆਪਣੀ ਪੀੜ ਆ, ਸਾਡੀ ਸਭ ਦੀ ਪੰਜਾਬੀਆਂ ਦੀ ਪੀੜ ਆ। ਜੇ ਤੁਸੀਂ ਉੱਥੇ ਜਾ ਕੇ ਨਦੀਆਂ ਪਾਰ ਕਰਦੇ ਤਾਂ ਮੇਰੇ ਪੈਰਾਂ ਨੂੰ ਗਿੱਲਾਪਣ ਥੋੜ੍ਹੀ ਲੱਗਦਾ, ਪਰ ਕਿਉਂਕਿ ਤੁਸੀਂ ਤੰਗ ਹੋ, ਇਸ ਕਰਕੇ ਅਸੀਂ ਵੀ ਤੰਗ ਆ। ਤੁਸੀਂ ਆਪਦੇ ਪਿਓ ਬਾਰੇ ਸੋਚੋ, ਚਲੋ ਸਾਨੂੰ ਤਾਂ ਦਫਾ ਕਰੋ, ਤੁਸੀਂ ਆਪਦੀ ਮਾਂ ਬਾਰੇ, ਬਾਪ ਬਾਰੇ, ਭੈਣ ਬਾਰੇ ਸੋਚੋ, ਕੁਆਲੀਫਾਈਡ ਹੋਵੋ, ਸਮਝੌਤਾ ਨਾ ਕਰੋ, ਮਜਬੂਰੀਆਂ ਦਾ ਰੋਣਾ ਨਾ ਰੋਵੋ। ਤੁਹਾਡਾ ਸਾਰਾ ਕੁਝ ਵੀ ਜਾ ਸਕਦਾ, ਸ਼ਾਇਦ ਜੇ ਤੁੱਕਾ ਲੱਗ ਗਿਆ ਤੁਹਾਡਾ ਸਾਰਾ ਕੁਝ ਆ ਵੀ ਜਾਵੇ ਜੇ ਤੁਸੀਂ ਪਹੁੰਚ ਗਏ, ਪਰ ਪਹੁੰਚਣ ਤੋਂ ਬਾਅਦ ਵੀ ਉਵੇਂ ਨਹੀਂ ਹੁੰਦਾ ਜਿਵੇਂ ਆਪਾਂ ਸੋਚਦੇ ਹਾਂ। ਤੁਹਾਨੂੰ ਇਸ ਗੱਲ ਦਾ ਪਤਾ ਕਿ ਪਨਾਮਾ ਦੇ ਹੋਟਲਾਂ ਨੂੰ ਬੁੱਕ ਕਰਵਾ ਲਿਆ ਗਿਆ ਅਮਰੀਕਾ ਦੇ ਵੱਲੋਂ। ਪਨਾਮਾ ਦੀ ਤੇ ਅਮਰੀਕਾ ਦੀ ਵੈਸੇ ਆਪਸ ਦੇ ਵਿੱਚ ਸੰਧੀ ਆ, ਸਮਝੌਤਾ, ਕੰਟਰੈਕਟ ਆ। ਉਹ ਇਹ ਹੈ ਜੀ ਕਿ ਅਮਰੀਕਾ ਨੇ ਲਿਸਟ ਬਣਾ ਲਈ, 300 ਬੰਦੇ ਜਿਹੜੇ ਉਹ ਪਨਾਮਾ 'ਚ ਭੇਜਤੇ, ਜਿਹੜੇ ਕਿ ਹੋਟਲਾਂ ਦੇ ਵਿੱਚ ਕੁੱਕੜਾਂ ਵਾਂਗੂ ਤਾੜੇ ਪਏ ਆ। ਉਹ ਸ਼ੀਸ਼ਿਆਂ ਦੇ ਵਿੱਚ ਨਹੀਂ ਦੇਖਦੇ, ਉੱਤੋਂ ਦੇਖਦੇ ਆ ਸ਼ੀਸ਼ਿਆਂ ਦੇ ਵਿੱਚੋਂ, ਉਤਲੀਆਂ ਮੰਜ਼ਲਾਂ ਦੇ ਵਿੱਚੋਂ, ਕੋਈ 10ਵੀਂ ਚੋਂ, ਕੋਈ 12ਵੀਂ ਚੋਂ, ਕੋਈ ਤੀਜੀ ਦੇ ਵਿੱਚੋਂ। ਤੇ ਸ਼ੀਸ਼ਿਆਂ ਦੇ ਵਿੱਚੋਂ ਗੱਲ ਕਹਿੰਦੇ, "ਪਲੀਜ਼ ਹੈਲਪ ਮੀ, ਸਾਨੂੰ ਸਾਡੇ ਦੇਸ਼ ਵਿੱਚ ਖਤਰਾ ਹੈ, ਸਾਨੂੰ ਬਾਹਰ ਕੱਢ ਦਿਓ।" ਤੇ ਬਾਹਰ ਪੁਲਿਸ ਦੇ ਪਹਿਰੇ ਲੱਗੇ, ਭਾਈ ਉਹ ਬਾਹਰ ਨਹੀਂ ਜਾ ਸਕਦੇ। ਕਿਉਂ? ਕਿਉਂਕਿ ਅਮਰੀਕਾ ਨੇ ਸੂਚੀਆਂ ਬਣਾਈਆਂ, ਇਹਨਾਂ ਨੂੰ ਅਸੀਂ DEPORT ਕਰਨਾ। ਜਿੰਨੀ ਦੇਰ ਤੱਕ ਅਗਲਾ ਦੇਸ਼ ਜਿਹਦੇ ਨਾਗਰਿਕ ਨੇ ਉਹ ਇਹ ਨਹੀਂ ਗੱਲ ਕਹਿੰਦਾ ਵੀ ਭਾਈ ਭੇਜ ਦਿਓ, ਓਨੀ ਦੇਰ ਤੱਕ ਅਮਰੀਕਾ ਇਹਨਾਂ ਨੂੰ ਆਪਣੇ ਕੋਲ ਨਹੀਂ ਰੱਖੂਗਾ, ਪਨਾਮਾ ਦੇ ਵਿੱਚ ਰੱਖਿਆ ਕਰੂਗਾ ਇਵੇਂ। ਤੇ ਹੋਰ ਕਈ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਇਹੋ ਜਿਹੀਆਂ ਜਾਣਕਾਰੀਆਂ ਆਈਆਂ। ਤੁਸੀਂ ਦੇਖੋ ਵੀ ਪਨਾਮਾ ਦੇ ਜੰਗਲਾਂ 'ਚ ਰੁਲਣਾ ਜਾਂ ਤੁਸੀਂ ਹੋਟਲਾਂ ਦੇ ਵਿੱਚ ਕੁੱਕੜਾਂ ਵਾਂਗੂ ਤਾੜੇ ਜਾਣਾ। ਤੁਸੀਂ ਦੇਖੋ ਵੀ ਭਾਈ ਉੱਥੇ ਜਾ ਕੇ ਵਕੀਲਾਂ ਦੇ ਨਾਲ ਕੇਸ ਲੜਦੇ ਆ ਤੇ ਜਾਂ ਭਾਈ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਜਿੰਨੇ ਕੁ ਜੋਗੇ ਹਾਂ ਓਨਾ ਕੁਝ ਆਪਾਂ ਕਰ ਸਕਦੇ ਹਾਂ। ਸੋ ਦੇਖੋ, ਸੋਚੋ, ਵਿਚਾਰੋ ਭਾਈ, ਮੇਰੀ ਬੇਨਤੀ ਆ ਤੁਹਾਨੂੰ ਵੀ ਸਮਝੋ, ਇੱਥੇ ਕਿਸੇ ਨੇ ਤੁਹਾਨੂੰ ਬਚਾਉਣਾ ਨਹੀਂ।
ਕੋਈ ਫਰਕ ਨਹੀਂ ਕਿਸੇ ਨੂੰ ਪੈਂਦਾ। 4 ਦਿਨਾਂ ਦੀਆਂ ਖਬਰਾਂ ਹੁੰਦੀਆਂ, ਪੰਜਵੇਂ ਦਿਨ ਤੁਹਾਨੂੰ ਕੋਈ ਚੇਤੇ ਨਹੀਂ ਕਰਨਾ ਕਿਸੇ ਨੇ। ਜਿਹੜੇ ਅੱਜ ਤੁਰ ਵੀ ਗਏ ਜਹਾਨੋਂ, ਮੁੱਕ ਵੀ ਗਏ, ਉਹਨਾਂ ਨੂੰ ਵੀ 4 ਦਿਨ ਹੀ ਚੇਤੇ ਕਰਨਾ। ਸਿਰਫ ਟੱਬਰ ਨੂੰ ਇਸ ਗੱਲ ਦਾ ਦੁੱਖ ਹੋਣਾ ਵੀ ਸਾਡਾ ਇੱਕ ਪੁੱਤ ਹੁੰਦਾ ਸੀ, ਸਾਡਾ ਪੁੱਤ ਬੜਾ ਪਿਆਰਾ ਸੀ, ਸਾਡੀ ਧੀ ਬੜੀ ਪਿਆਰੀ ਸੀ, ਸਾਡਾ ਸਾਰਾ ਕੁਝ ਲੁੱਟਿਆ ਗਿਆ, ਸਾਡਾ ਸਾਰਾ ਕੁਝ ਪੱਟਿਆ ਗਿਆ। ਤੁਹਾਡਾ ਸਭ ਕੁਝ ਹੀ ਬਚਿਆ ਰਵੇ ਯਾਰ। ਤੁਸੀਂ ਆ ਜਾਓ ਅਮਰੀਕਾ, ਅਮਰੀਕਾ, ਅਮਰੀਕਾ ਭੂਤ ਨਾ ਸਵਾਰ ਕਰੋ, ਕੈਨੇਡਾ, ਕੈਨੇਡਾ, ਕੈਨੇਡਾ ਭੂਤ ਨਾ ਸਵਾਰ ਕਰੋ, ਬਾਹਰਲਾ ਮੁਲਕ, ਬਾਹਰਲਾ ਮੁਲਕ, ਬਾਹਰਲਾ ਮੁਲਕ ਐਂ ਨਾ ਕਰੀ ਜਾਇਆ ਕਰੋ। ਜਿੰਨੇ ਜੋਗੇ ਹੋ ਇੱਥੇ ਕੰਮ ਕਰੋ। ਜਦੋਂ ਤੁਸੀਂ ਕਾਬਲ ਬਣ ਗਏ, ਵਾਜਬ ਤਰੀਕੇ ਨਾਲ ਜਾਓ, ਏਜੰਟਾਂ ਦੇ ਘਰ ਨਾ ਭਰੋ। ਇਹ ਤਾਂ ਲੁਟੇਰੇ ਨੇ, ਬੁੱਚੜ ਨੇ ਇਹ ਬੁੱਚੜ। ਇਹਨਾਂ ਬੁੱਚੜ ਏਜੰਟਾਂ ਤੋਂ ਬਚੋ। ਇਹ ਲੁੱਕ ਗਏ ਆ ਹੁਣ ਵੀ। ਬਹੁਤ ਸਾਰਿਆਂ ਦੇ ਉੱਤੇ ਪਰਚਾ ਦਰਜ ਹੋਇਆ ਬਾਈ ਨੇਮ, ਪਰ ਇਹ ਲੁੱਕ ਗਏ। ਫੜੇ ਕਿੰਨੇ ਗਏ ਹੁਣ ਤੱਕ? ਕਿੰਨੇ ਕੁ ਫੜੇ ਜਾਣਗੇ? ਇਹ ਜਦੋਂ ਫੜੇ ਵੀ ਗਏ ਫੇਰ ਬਚ ਨਿਕਲਣੇ ਆ। ਚੋਰ ਮੋਰੀਆਂ ਬਹੁਤ ਸਾਰੀਆਂ, ਅੱਧੇ ਕੁ ਤਾਂ ਬਾਹਰਲੇ ਮੁਲਕਾਂ ਦੇ ਵਿੱਚ ਭੱਜ ਗਏ ਹੋਣੇ ਆ, ਅੱਧੇ ਕੁ ਹੋਰ ਸੂਬੇ 'ਚ ਵੜ ਗਏ ਹੋਣੇ ਆ, ਅੱਧੋਂ ਵੱਧ ਦੇ ਦਫ਼ਤਰ ਹੀ ਹੈ ਨਹੀਂਗੇ। ਆ ਇਹਨਾਂ ਦੇ ਲੱਛਣ ਆ। ਤੁਸੀਂ ਆਪਦੀ ਇੱਜ਼ਤ, ਆਪਦਾ ਸਨਮਾਨ, ਆਪਦੀ ਜ਼ਮੀਨ, ਆਪਣਾ ਘਰ, ਆਪਦੇ ਪੈਸੇ ਤੇ ਟੱਬਰ ਦੀਆਂ ਔਰਤਾਂ ਦੇ ਗਹਿਣੇ ਖੁਦ ਬਚਾਉਣੇ ਆ। ਬਾਕੀ ਭਾਈ ਤੁਹਾਡੀ ਮਰਜ਼ੀ ਆ, ਜਿਵੇਂ ਮਰਜ਼ੀ ਕਰ ਲਓ।